ਹਾਂਜੀ ਕਿਸਾਨ ਵੀਰੋ, ਇਹ ਜਿਹੜੀ ਵੈਰਾਈਟੀ ਆਪਾਂ ਵੱਢ ਰਹੇ ਹਾਂ, ਇਹ ਹੈਗੀ ਸੀ PR 132 variety, ਜਿਹੜੀ ਕਿ ਪੰਜਾਬ agriculture ਯੂਨੀਵਰਸਿਟੀ ਦੀ ਨਵੀਂ ਸਿਫਾਰਸ਼ ਕੀਤੀ ਹੋਈ ਕਿਸਮ ਹੈ। ਤੇ ਇਹ ਕਿਸਾਨ ਤੋਂ ਯੂਰੀਆ ਵੱਧ ਪੈਣ ਦੇ ਕਾਰਨ ਜਿਹੜੀ ਵੈਰਾਈਟੀ ਡਿੱਗ ਪਈ ਸੀ। ਜਿਹੜਾ ਆਪਣਾ ਪਿੱਛੇ ਐਤਵਾਰ ਸਵੇਰ ਸਵੇਰ ਜਿਹੜਾ ਮੀਂਹ ਪਿਆ ਸੀ 5 ਅਕਤੂਬਰ ਤਰੀਕ ਨੂੰ, ਤੇ ਉਹ ਤੋਂ ਪਹਿਲਾਂ ਜਿਹੜੀ ਵੈਰਾਈਟੀ ਖੜੀ ਸੀ, ਤੇ ਉਸ ਤੋਂ ਬਾਅਦ ਜਦੋਂ ਮੀਂਹ ਹਨੇਰੀ ਚੱਲਿਆ ਤੇ ਉਦੋਂ ਜਿਹੜੀ ਵੈਰਾਈਟੀ ਇੱਕ ਕਿੱਲਾ ਡਿੱਗ ਪਿਆ ਸੀ। ਤੇ ਜਿਹੜਾ ਇਹਦਾ ਝਾੜ ਆ ਚੁੱਕਿਆ, ਤੇ ਬਾਕੀ ਜਿਹੜੇ ਝਾੜ ਇਸ ਵਾਰ ਤਕਰੀਬਨ 25 ਕੁਆਂਟਲ ਤੋਂ ਲੈ ਕੇ 30 ਕੁਆਂਟਲ ਤੱਕ ਲਗਭਗ ਜਿਹੜੇ ਝਾੜ ਇਸ ਵਾਰ ਆਪਣੇ ਆ ਰਹੇ ਨੇ, ਯਾਨੀ ਕਿ 60 ਮਣ ਤੋਂ ਲੈ ਕੇ 70, 75 ਮਣ ਤੱਕ ਜਿਹੜੇ ਆਪਣੇ ਝੋਨਿਆਂ ਦੇ ਝਾੜ ਨੇ, ਯਾਨੀ ਕਿ ਪਿਛਲੇ ਸਾਲਾਂ ਦੇ ਨਾਲੋਂ 10 ਮਣ ਤੋਂ ਲੈ ਕੇ 15, 20 ਮਣ ਜਿਹੜੇ ਝਾੜ ਇਸ ਵਾਰ ਘੱਟ ਨੇ। ਤੇ ਜਿਹੜੀ ਇਹਨੂੰ ਕਿਸਾਨ ਵੀਰੋ ਯੂਰੀਆ ਤਕਰੀਬਨ 2, 2.25 ਬੈਗ ਜਿਹੜੀ ਯੂਰੀਆ ਆਪਾਂ ਨੂੰ ਬਹੁਤ ਨੇ ਭਾਰੀ ਜ਼ਮੀਨਾਂ ਦੇ ਵਿੱਚ, ਬਾਕੀ ਥੋੜਾ ਕੁ ਜ਼ਮੀਨ ਦਾ ਫਰਕ ਪੈ ਸਕਦਾ। ਤੇ ਜਿਹੜਾ ਕਿਸਾਨ ਵੀਰਾਂ ਦਾ ਝਾੜ ਏ, 27 ਕੁਆਂਟਲ ਦਾ ਝਾੜ ਆਇਆ, ਯਾਨੀ ਕਿ 67, 67.5 ਮਣ ਦਾ ਜਿਹੜਾ ਝਾੜ ਆਇਆ ਇਸ ਵੈਰਾਈਟੀ ਦਾ, PR 132 variety ਦਾ। ਬਾਕੀ ਇਸ ਵਾਰ ਜਿਹੜੇ ਝਾੜ ਤਕਰੀਬਨ ਹੀ ਘੱਟ ਨੇ, ਤਾਂ ਇਹਦਾ ਝਾੜ ਆਪਣਾ 27 ਕੁਆਂਟਲ ਜਿਹੜਾ ਇਹਦਾ ਝਾੜ ਆਇਆ 67.5 ਮਣ। ਬਾਕੀ ਜੇ ਤੁਸੀਂ ਵੀ ਕਿਸੇ ਵੀਰ ਨੇ ਵੈਰਾਈਟੀ ਲਗਾਈ ਹੋਵੇ, ਕਿੰਨੀ ਯੂਰੀਆ ਪਾਈ ਹੈ, ਕਦੋਂ ਆਪਣੀ ਇਹ ਲਵਾਈ ਕੀਤੀ ਹੈ ਤੇ ਕਿੰਨਾ ਤੁਹਾਡਾ ਝਾੜ ਆਇਆ। ਤੇ ਬਾਕੀ ਜਿਹੜੇ ਆਪਣੇ ਵੀਰਾਂ ਨੇ ਪੰਜਾਬ ਨੰਬਰ 1 ਜਿਹੜੀ ਕਿਸਮ ਲਗਾਈ ਹੈ, ਤਾਂ ਉਸ ਦਾ ਵੀ ਜ਼ਰੂਰ ਆਪਣਾ ਝਾੜ ਦੱਸਿਆ ਜੇ ਕਿਸੇ ਵੀਰ ਨੇ ਲਗਾਈ ਹੋਵੇ। ਤਾਂ ਜਿਹੜੀ ਇਸ ਵੈਰਾਈਟੀ ਨੂੰ ਬਿਮਾਰੀ ਹੈ, ਹਲਦੀ ਰੋਗ ਬਿਮਾਰੀ ਥੋੜਾ ਕੁ, ਯਾਨੀ ਕਿ ਬਹੁਤਾ ਆਪਣਾ ਹਮਲਾ ਨਹੀਂ ਸੀ ਹੈਗਾ, ਕੋਈ ਜ਼ਿਆਦਾ ਨੁਕਸਾਨ ਨਹੀਂ ਸੀਗਾ, ਜਿੰਨਾ ਕੁ 110 ਦੇ ਵਿੱਚ ਕੋਈ ਥੋੜਾ ਬਹੁਤ ਜਿਹੜੀ ਹਲਦੀ ਰੋਗ ਹੈਗਾ ਸੀ, ਵੀ ਜ਼ਿਆਦਾ ਨੁਕਸਾਨ ਨਹੀਂ ਸੀ ਹੋਇਆ। ਤੇ ਨਾ ਇਸ ਵੈਰਾਈਟੀ ਦੇ ਵਿੱਚ ਕੋਈ ਜਿਹੜਾ ਕੋਈ ਬੌਣਾ ਰੋਗ ਆਇਆ ਸੀ, ਵੀ ਯਾਨੀ ਕਿ ਹੋਰ ਕੋਈ ਬਿਮਾਰੀ ਨਹੀਂ ਸੀ, ਬਸ ਜਿਹੜੀ ਯੂਰੀਆ ਵੱਧ ਪੈਣ ਦੇ ਕਾਰਨ ਜਿਹੜੀ ਇਹ ਵੈਰਾਈਟੀ ਡਿੱਗੀ ਸੀ। ਤੇ ਜਿਹੜਾ ਇਹਦਾ ਝਾੜ 27 ਕੁਆਂਟਲ 67.5 ਮਣ ਨੈਟ ਇੱਕ ਕਿੱਲੇ ਦਾ ਜਿਹੜਾ ਝਾੜ ਇਹਦਾ ਆਇਆ ਹੈ। ਤੇ ਬਾਕੀ ਜੇ ਤੁਸੀਂ ਵੀ ਕਿਸੇ ਵੀਰ ਨੇ ਪੰਜਾਬ ਨੰਬਰ 1 ਜਾਂ PR 132 variety ਲਗਾਈ, ਤਾਂ ਜ਼ਰੂਰ ਆਪਣਾ ਝਾੜ ਦੱਸਿਆ ਜੇ ਕਿੰਨਾ ਝਾੜ ਆਇਆ ਤੇ ਕਿੰਨੇ ਬੈਗ ਤੁਸੀਂ ਯੂਰੀਆ ਪਾਈ ਸੀ।